ਮਲੇਰੀਆ ਬੁਖਾਰ ਗਰਮੀ ਅਤੇ ਬਰਸਾਤ ਦੇ ਮੌਸਮ ਵਿੱਚ ਬੜੀ ਤੇਜ਼ੀ ਨਾਲ ਫੈਲਦਾ ਹੈ। ਲੋਕਾਂ ਨੂੰ ਜਾਗਰੂਕ ਕਰਨ ਲਈ ਪੰਜੀ ਅਪ੍ਰੈਲ ਨੂੰ ਵਿਸ਼ਵ ਮਲੇਰੀਆ ਦਿਵਸ ਮਨਾਇਆ ਜਾਂਦਾ ਹੈ। ਮਲੇਰੀਆ ਦੀ ਰੋਕਥਾਮ ਲਈ ਕਈ ਕੈਂਪ ਲਗਾਏ ਜਾਂਦੇ ਹਨ ਅਤੇ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ ਕਿ ਆਪਣੇ ਘਰਾਂ ਦੇ ਆਲੇ ਦੁਆਲੇ ਪਾਣੀ ਇਕੱਠਾ ਨਾ ਹੋਣ ਦਿਓ। ਜੇ ਕਿਸੇ ਨੂੰ ਪਾਣੀ ਇਕੱਠਾ ਦਿਸੇ ਤਾਂ ਉਸ ਨੂੰ ਪੂਰ ਦਿਓ। ਪਰ ਇਹ ਸਾਰੇ ਦਾਅਵੇ ਖੋਖਲੇ ਨਜ਼ਰ ਆਉਂਦੇ ਹਨ। ਜਦੋਂ ਪਿੰਡਾਂ ਵੱਲ ਝਾਤ ਮਾਰੀ ਜਾਵੇ ਤਾਂ ਪਿੰਡ ਭਿੰਡੀ ਔਲਖ ਦੀ ਸੀ ਐਚ ਸੀ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਅੱਗੇ ਖੜ੍ਹਾ ਪਾਣੀ ਇਹ ਮਲੇਰੀਏ ਨੂੰ ਸੱਦਾ ਨਹੀਂ ਦੇ ਰਿਹਾ? ਸੋਚਣ ਦੀ ਗੱਲ ਇਹ ਹੈ ਕਿ ਹੋ ਸਕਦਾ ਹੈ ਇਸ ਪਾਣੀ ਵਿੱਚ ਮੱਛਰ ਤਿਆਰ ਹੋ ਗਿਆ ਹੋਵੇ, ਕਿਸੇ ਡਾਕਟਰ ਨੂੰ ਕੱਟ ਗਿਆ ਤਾਂ ਉਸ ਨੂੰ ਮਲੇਰੀਆ ਹੋ ਗਿਆ ਤਾਂ ਫਿਰ ਕੈਂਪ ਲਗਾਉਣ ਦਾ ਕੀ ਫਾਇਦਾ? ਇਸ ਲਈ ਪਹਿਲਾਂ ਆਪਣਾ ਘਰ ਸੰਭਾਲੋ, ਫਿਰ ਬਾਹਰ, ਫਿਰ ਪਿੰਡ, ਫਿਰ ਸ਼ਹਿਰ ਅਤੇ ਫਿਰ ਪੰਜਾਬ। ਚੀਫ ਬਿਊਰੋ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan, Chogawan.